ਮਾਨਸੂਨ ਦੀ ਸ਼ੁਰੂਆਤ ਤੇ ਪਹਿਲੀ ਬਰਸਾਤ ਨੇ ਹੀ ਸਰਦੂਲਗੜ੍ਹ ਸ਼ਹਿਰ ਕੀਤਾ ਪਾਣੀ ਪਾਣੀ। ਦੇਖੋ, ਸਰਦੂਲਗੜ੍ਹ ਦੀ ਮੇਨ ਰੋਡ ਨੇ ਕਿਵੇਂ ਤਲਾਅ ਦਾ ਰੂਪ ਧਾਰਨ ਕੀਤਾ ਹੋਇਆ ਹੈ। ਇਸ ਰੋਡ ਤੇ ਬਣੇ ਹੋਏ ਮੇਨ ਡਰੇਨ ਨਾਲੇ ਨੂੰ ਠੇਕੇਦਾਰ ਵੱਲੋਂ ਅਧੂਰਾ ਛੱਡਿਆ ਗਿਆ ਹੈ। ਬੀ ਐਂਡ ਆਰ ਮਹਿਕਮੇ ਦੇ ਅਫਸਰ ਇਸ ਵੱਲ ਧਿਆਨ ਨਹੀਂ ਦੇ ਰਹੇ। ਲੱਗਦਾ ਹੈ ਉਹ ਇਹ ਇੰਤਜ਼ਾਰ ਕਰ ਰਹੇ ਹਨ ਕਿ ਇਹ ਨਵੀਂ ਬਣੀ ਰੋਡ ਕਦੋਂ ਟੁੱਟਦੀ ਹੈ। ਇਸ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਇਹ ਵੀਡੀਓ ਸੰਬੰਧਿਤ ਅਫਸਰਾਂ ਕੋਲ ਪਹੁੰਚ ਸਕੇ ਅਤੇ ਉਹ ਇਸ ਰੋਡ ਅਤੇ ਡਰੇਨ ਨਾਲੇ ਦਾ ਅਧੂਰਾ ਪਿਆ ਕੰਮ ਕਰਵਾਉਣ ਦੀ ਕੁਝ ਸੋਚਣ।